ਹਾਂ ਵੀ ਦੋਸਤੋ, ਤੁਹਾਡਾ ਪਹਿਲਾਂ ਤਾਂ Maan Commercial Goat Farm 'ਚ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਜਿਹੜੀ ਬੱਕਰੀ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹ ਬੱਕਰੀ ਦੀ ਆਪਾਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਪਾਈ ਸੀ ਕਿ ਬੱਕਰੀ ਦਿਨ ਪੂਰੇ ਹੋ ਗਏ ਨੇਗੇ, ਉਸ ਤੋਂ ਦਿਨ ਉੱਪਰ ਲੈ ਗਈ ਹੈ, ਇੱਕ ਸੌ ਸਤਾਹਠ ਦਿਨਾਂ ਲੈ ਗਈ ਸੀਗੀ ਅਤੇ ਬੱਕਰੀ ਸੂ ਨਹੀਂ ਰਹੀ ਸੀਗੀ। ਤਾਂ ਫਿਰ ਇਸ ਨੂੰ ਆਪਾਂ ਡਾਕਟਰ ਦੀ ਮਦਦ ਲਿੱਤੀ, ਜਿਹੜੀ ਕਿ ਰਾਮਪੁਰਾ ਯੂਨੀਵਰਸਿਟੀ ਬਣੀ ਆ, ਐਨੀਮਲ ਯੂਨੀਵਰਸਿਟੀ ਹੈ ਜਿਹੜੀ ਕਿ ਵੈਟਰਨਰੀ, ਉੱਥੇ ਇਸ ਬੱਕਰੀ ਨੂੰ ਲਿਜਾਇਆ ਗਿਆ ਅਠਾਈ ਤਰੀਕ ਨੂੰ। ਉਹਨਾਂ ਨੇ ਇਸ ਨੂੰ ਜਦੋਂ ਦੇਖਿਆ ਤਾਂ ਇਸ ਦੇ ਆਪਾਂ ਦਵਾਈ ਧਰਾਤੀ ਸੀ ਅਠਾਈ ਤਰੀਕ ਨੂੰ, ਇੰਜੈਕਸ਼ਨ ਵਗੈਰਾ ਲਵਾਤੇ ਸੀ, ਜਿਹੜੀ ਕਿ ਬੱਚੇਦਾਨੀ ਨਹੀਂ ਖੁੱਲ੍ਹ ਰਹੀ ਸੀ। ਤਾਂ ਉਹ ਉਸ ਤੋਂ ਬਾਅਦ ਅਠਾਈ ਤਰੀਕ ਨੂੰ ਜਦੋਂ ਮੈਡੀਸਨ ਰੱਖੀ ਤਾਂ ਇਹ ਤੀਹ ਤਰੀਕ ਨੂੰ ਬੱਕਰੀ ਸੂਈ ਹੈਗੀ ਰਾਤ ਨੂੰ, ਤੀਹ ਮਈ ਦੋ ਹਜ਼ਾਰ ਚੌਵੀ ਨੂੰ, ਜਿਹਨੇ ਕਿ ਇੱਕ ਮੇਲ ਬੱਚਾ ਦਿੱਤਾ ਗਾ। ਅਤੇ ਉਸ ਦਿਨ ਇਸ ਬੱਕਰੀ ਦੇ ਇੱਕ ਸੌ ਸਤੱਤਰ ਦਿਨ ਹੋ ਗਏ ਸੀਗੇ। ਮਤਲਬ ਆਪਾਂ ਕਹਿ ਦਿੰਦੇ ਹੈਗੇ ਵੀ ਜਿਹੜਾ ਬੱਕਰੀ ਦਾ ਸੂਣ ਦਾ ਸਮਾਂ ਗਾ ਇੱਕ ਸੌ ਪਚਵੰਜਾ ਦਿਨਾਂ ਦਾ, ਠੀਕ ਹੈ ਜੀ, ਮਤਲਬ ਪੰਜ ਦਿਨ ਪੰਜ ਮਹੀਨੇ, ਪੰਜ ਦਿਨ ਪੰਜ ਮਹੀਨੇ। ਅਤੇ ਉਸ ਤੋਂ ਬਾਅਦ ਇੱਕ ਸੌ ਸਤੱਤਰ ਦਿਨ ਲੈ ਗਈ ਸੀ, ਬਾਈ ਦਿਨ ਬੱਕਰੀ ਇਹ ਵੱਧ ਲੈ ਗਈ। ਤਾਂ ਕਈ ਵਾਰ ਇਸ ਤਰ੍ਹਾਂ ਦੇ ਕੇਸ ਵੀ ਆਪਣੇ ਕੋਲੇ ਆਉਂਦੇ ਨੇ, ਤਾਂ ਜਾਣਕਾਰੀ ਵਾਧੇ ਦੇ ਲਈ ਤੁਹਾਨੂੰ ਇਹ ਵੀਡੀਓ ਪਾਈ ਗਈ ਹੈ। ਕਈ ਵਾਰ ਬੱਕਰੀ ਪੰਦਰਾਂ ਵੀਹ ਦਿਨ ਵੱਧ ਲੈ ਜਾਂਦੀ ਆ, ਤਾਂ ਉਸ ਨੂੰ ਆਪਾਂ ਫਿਰ ਡਾਕਟਰੀ ਮਦਦ ਲੈ ਕੇ ਇਹਦੀ ਅਲਟਰਾਸਾਊਂਡ ਕਰਾਈ। ਅਲਟਰਾਸਾਊਂਡ ਦੇ ਵਿੱਚ ਬੱਚਾ ਬਿਲਕੁਲ ਸਹੀ ਪਾਇਆ ਗਿਆ। ਤਾਂ ਸਾਨੂੰ ਐ ਸੀ ਵੀ ਬੱਚੇ ਨੂੰ ਨਾ ਕੋਈ ਸਮੱਸਿਆ ਆਵੇ, ਬੱਕਰੀ ਨੂੰ ਕੋਈ ਸਮੱਸਿਆ ਨਹੀਂ ਸੀ, ਵਧੀਆ ਖਾਂਦੀ ਪੀਂਦੀ ਸੀ ਅਤੇ ਬੱਕਰੀ ਨੂੰ ਕੋਈ ਤਕਲੀਫ ਨਹੀਂ ਸੀ। ਤਾਂ ਮੈਡੀਸਨ ਧਰਨ ਤੋਂ ਬਾਅਦ ਬੱਕਰੀ ਹੈ ਜਿਹੜੀ ਪ੍ਰੋਪਰ ਢੰਗ ਦੇ ਨਾਲ ਸੂ ਪਈ ਹੈ ਅਤੇ ਮੇਲ ਬੱਚਾ ਦਿੱਤਾ ਹੈ। ਸੋ ਕਿਸੇ ਵੀ ਮੇਰੇ ਵੀਰ ਨੂੰ ਇਹ ਲੱਗੇ ਕਿ ਸਾਡੀ ਬੱਕਰੀ ਜ਼ਿਆਦਾ ਦਿਨ ਲੈ ਰਹੀ ਹੈ, ਸੂ ਨਹੀਂ ਰਹੀ, ਤਾਂ ਤੁਸੀਂ ਡਾਕਟਰੀ ਸਹਾਇਤਾ ਜ਼ਰੂਰ ਲੈਣੀ ਆ, ਮਨ ਘੜਤ ਤਰੀਕੇ ਨਹੀਂ ਵਰਤਣੇ। ਤਾਂ ਇਹ ਬੱਕਰੀ ਇੱਕ ਸੌ ਸਤੱਤਰ ਦਿਨਾਂ ਤੋਂ ਸੂਈ ਆ, ਬਾਈ ਦਿਨ ਇਹ ਬੱਕਰੀ ਵੱਧ ਲੈ ਚੁੱਕੀ ਆ ਅਤੇ ਇੱਕ ਬੱਚਾ ਦਿੱਤਾ, ਪਹਿਲੇ ਸੂਏ ਸੂਈ ਆ ਬੱਕਰੀ ਇਹ। ਸੋ ਸਾਰੇ ਵੀਰਾਂ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਅਤੇ ਚੈਨਲ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਤੁਹਾਡੇ ਕੋਲ ਨਵੀਂ ਤੋਂ ਨਵੀਂ ਜਾਣਕਾਰੀ ਜਿਹੜੀ ਇਸ ਚੈਨਲ 'ਤੇ ਮਿਲਦੀ ਰਹੇ, ਪ੍ਰਾਪਤ ਹੁੰਦੀ ਰਹੇ। ਸ਼ੁਕਰੀਆ, ਧੰਨਵਾਦ ਜੀ।